ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ Update ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ, ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾ ਦਿੱਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ, ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ, ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾ ਦਿੱਤੀ ਜੀ, 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੌਂ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੌਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ Update ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ, ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ, ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾ ਦਿੱਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ, ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੌਂ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੌਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ Update ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ, ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ, ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾ ਦਿੱਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ ਫਾਰਨ ਦੇ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ, ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ, ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾ ਦਿੱਤੀ ਜੀ, 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ Update ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾਤੀ ਜੀ 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੌਂ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੌਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ Update ਹੈ, ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ?
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17 ਮੁਲਜ਼ਮ ਨੇ, ਜਿਨ੍ਹਾਂ ਚੋਂ 12 ਦਾ ਕੱਲ੍ਹ ਚਲਾਨ ਪੇਸ਼ ਕਰਤਾ ਹੈ। ਪੰਜ ਮੁਲਜ਼ਮਾਂ ਦਾ ਹਜੇ ਰਹਿੰਦਾ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਉਹਨਾਂ ਦਾ ਤੇ ਅਰਸ਼ ਡੱਲਾ ਤੇ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਨੇ, ਉਹ ਜਿਹੜੇ ਫੋਰਨ 'ਚ ਬੈਠੇ ਨੇ, ਉਹਨਾਂ ਦਾ ਰਹਿੰਦਾ। ਬਾਕੀ ਜਿੰਨੇ ਕਸਟਡੀ 'ਚ ਨੇ ਸਾਰਿਆਂ ਦਾ ਚਲਾਨ ਪੇਸ਼ ਕਰਤਾ ਜੀ ਕੱਲ੍ਹ।
ਸਰ, ਚਲਾਨਾਂ ਮੁਤਾਬਕ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ ਕਿਸ ਤਰ੍ਹਾਂ ਦੇ ਦੋਸ਼ ਨੇ?
ਉਹਨਾਂ ਦੇ ਇੱਕ ਤਾਂ ਜੀ BNS ਦੇ ਅਕੋਰਡਿੰਗ ਮਰਡਰ ਦੇ ਚਾਰਜਿਸ ਨੇ ਜੀ ਤੇ ਆਰਮਜ਼ ਐਕਟ ਹੈ ਤੇ UAPA ਬਾਅਦ ਚ ਐਡ ਕੀਤਾ ਗਿਆ ਸੀ ਜੀ।
ਸਰ, ਅੱਜ ਜਿਹੜੀ ਹੀਅਰਿੰਗ ਸੀਗੀ, ਉਸ ਦੌਰਾਨ ਜਿਹੜੀ ਚਲਾਨ ਦੀ ਕਾਪੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਸੀ ਆਰੋਪੀਆਂ ਨੂੰ, ਉਸ ਸੰਬੰਧੀ ਕਿਸ ਤਰ੍ਹਾਂ ਦੀ ਗੱਲ?
ਹਾਂਜੀ। ਉਹ ਅਗਲੀ ਡੇਟ ਪਾ ਦਿੱਤੀ ਜੀ, 26/4 ਉਸ ਤੇ।
ਉਸ ਤਰੀਕ ਨੂੰ ਹੀ ਜਿਹੜੀਆਂ ਚਲਾਨ ਦੀ ਕਾਪੀਆਂ?
ਹਾਂਜੀ।
ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸ ਦਈਏ ਕਿ ਗੁਰਪ੍ਰੀਤ ਹਰੀ ਨੌਂ ਕਤਲ ਮਾਮਲੇ ਦੇ ਵਿੱਚ ਅੱਜ ਫਰੀਦਕੋਟ ਅਦਾਲਤ 'ਚ ਸੁਣਵਾਈ ਹੋਈ ਹੈ ਔਰ 26 ਮਾਰਚ ਨੂੰ ਬਾਕੀ ਰਹਿੰਦੇ ਮੁਲਜ਼ਮਾਂ ਦੇ ਵੀ ਚਲਾਨ ਪੇਸ਼ ਕਰ ਦਿੱਤੇ ਜਾਣਗੇ। ਅਗਲੀ ਸੁਣਵਾਈ ਦੌਰਾਨ ਮੁਲਜ਼ਮਾਂ ਨੂੰ ਚਾਰਜ ਸ਼ੀਟ ਦੀਆਂ ਕਾਪੀਆਂ ਵੀ ਸੌਂਪੀਆਂ ਜਾਣਗੀਆਂ। ਬਹੁਚਰਚਿਤ ਗੁਰਪ੍ਰੀਤ ਹਰੀਨੌਂ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਦੱਸ ਦਈਏ ਕਿ 9 ਅਕਤੂਬਰ 2024 ਨੂੰ ਕੁਝ ਬਾਈਕ ਸਵਾਰ ਆਉਂਦੇ ਨੇ ਤੇ ਗੁਰਪ੍ਰੀਤ ਸਿੰਘ ਹਰੀਨੌਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਕਤਲ ਮਾਮਲੇ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਸਾਹਮਣੇ ਆਂਦਾ ਹੈ। ਰੇਕੀ ਕਰਨ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਤੋਂ ਪੁੱਛਗਿੱਛ ਤੋਂ ਬਾਅਦ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਮਾਮਲੇ ਵਿੱਚ ਕੁੱਲ 17 ਮੁਲਜ਼ਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 12 ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਮੁਲਜ਼ਮ ਵਿਦੇਸ਼ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ। ਅਗਲੀ ਸੁਣਵਾਈ ਦੇ ਦੌਰਾਨ ਚਲਾਨ ਪੇਸ਼ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮਾਂ ਦੇ ਖਿਲਾਫ ਯੂਆਪਾ, ਕਤਲ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ।
ਗੁਰਪ੍ਰੀਤ ਹਰੀ ਨੌਂ ਕਤਲਕਾਂਡ ਮਾਮਲੇ ਵਿੱਚ ਕਿਸ ਤਰ੍ਹਾਂ ਦੀ Update ਹੈ? ਕਿਉਂਕਿ ਚਲਾਨ ਪੇਸ਼ ਕੀਤੇ ਜਾਣੇ ਸੀ ਪੁਲਿਸ ਵੱਲੋਂ 12 ਤਰੀਕ ਤੱਕ।
ਇਹ ਜੀ ਕੱਲ੍ਹ ਚਲਾਨ ਪੇਸ਼ ਕਰਤਾ, ਜਿਨ੍ਹਾਂ ਚੋਂ ਟੋਟਲ ਇਸ ਕੇਸ 'ਚ 17।